ਤੁਸੀਂ ਦੇਖ ਰਹੇ ਹੋ Great Punjab TV. ਇਸ ਵਕਤ ਅਸੀਂ ਲੁਧਿਆਣੇ ਦੇ ਵਿੱਚ ਮੌਜੂਦ ਆ। ਦੱਸ ਦਈਏ ਕਿ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਕਿ ਤੀਹ ਦੇ ਕਰੀਬ ਹਿੰਦੂਆਂ ਦਾ ਜਾਤ ਪੁੱਛ ਕੇ, ਧਰਮ ਪੁੱਛ ਕੇ ਕਤਲ ਕਰ ਦਿੱਤਾ ਗਿਆ ਵੈ, ਹੱਤਿਆ ਕਰ ਦਿੱਤੀ ਗਈ ਵੈ। ਇਸ ਵਕਤ ਅ, ਜੋ ਕਿ ਹਿੰਦੂ ਨਿਆਂ ਪੀਠ ਦੇ ਅ, ਸਾਡੇ ਨਾਲ ਅਹੁਦੇਦਾਰ ਮੌਜੂਦ ਨੇ, ਸਾਰੀ ਟੀਮ ਮੌਜੂਦ ਹੈ, ਜਿਨ੍ਹਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਵੈ। ਗੱਲਬਾਤ ਕਰਦੇ ਹਾਂ ਪ੍ਰਵੀਨ ਡੰਗ ਜੀ ਦੇ ਨਾਲ। ਅ, ਜੋ ਇਹ ਅ, ਕਹਿ ਸਕਦੇ ਹਾਂ ਕਿ ਅ, ਆਤੰਕੀ ਹਮਲਾ ਵੈ, ਜਿਸ ਨੇ ਕਿ ਪੂਰੇ ਭਾਰਤ ਹੀ ਨਹੀਂ ਵਿਸ਼ਵ ਪੱਧਰ ਤੇ ਅ, ਜੋ ਝੰਜੋੜ ਕੇ ਰੱਖਤਾ ਵੈ, ਕਿਉਂਕਿ ਨਵੇਂ-ਨਵੇਂ ਵਿਆਹ ਹੋਏ ਸੀ, ਸੈਲਾਨੀ ਉੱਥੇ ਘੁੰਮਣ ਗਏ ਸੀ, ਅ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਮਾਰਤਾ ਵੈ। ਅੱਜ ਤੁਸੀਂ ਅ, ਕੀ ਮੰਗ ਲੈ ਕੇ ਆਏ ਹੋ?
ਦੇਸ਼ ਦੇ ਦੁਸ਼ਮਣਾਂ ਦੇ ਪ੍ਰਤੀ ਜੋ ਰਵੱਈਆ ਅਪਣਾਉਣਾ, ਉਹ ਤੇ ਸਾਡੀ ਸਰਕਾਰ ਨੇ ਅਪਣਾਉਣਾ। ਉਹਦੇ 'ਚ ਸਾਨੂੰ ਕੋਈ ਸ਼ੱਕ ਨਹੀਂ ਕਿ ਸਖਤ ਤੋਂ ਸਖਤ ਰਵੱਈਆ ਅਪਣਾਇਆ ਜਾਊਗਾ, ਪਰ ਦੇਸ਼ ਦੇ ਲੋਕਾਂ ਦੀ ਭਾਵਨਾ ਸਰਕਾਰ ਤੱਕ ਪਹੁੰਚੇ, ਆਮ ਭਾਰਤੀ ਕੀ ਸੋਚਦਾ, ਦੇਸ਼ ਨੂੰ ਪਿਆਰ ਕਰਨ ਵਾਲਾ ਕੀ ਸੋਚਦਾ, ਇਹ ਅੱਜ ਅਸੀਂ ਮੰਗ ਪੱਤਰ ਦੇ ਮਾਧਿਅਮ ਨਾਲ ਸਰਕਾਰ ਤੱਕ ਪਹੁੰਚਾਉਣ ਆਏ ਹਾਂ ਕਿ ਜਿਹੜੇ ਉੱਥੇ ਸ਼ਹੀਦ ਹੋਏ ਨੇ, ਜਿਹੜੇ ਅ, ਕਤਲ ਕੀਤੇ ਗਏ ਨੇ ਬੇਰਹਿਮੀ ਨਾਲ, ਜਿਸ ਤਰ੍ਹਾਂ ਇਜ਼ਰਾਈਲ ਦੇ ਵਿੱਚ ਫਿਲਿਸਤੀਨੀ ਅੱਤਵਾਦੀਆਂ ਨੇ ਹਮਲਾ ਕੀਤਾ ਸੀ, ਉਸੇ ਤਰ੍ਹਾਂ ਇਹ ਜਿਹੜਾ ਪਾਕਿਸਤਾਨ ਸਮਰਥਕ ਅੱਤਵਾਦੀਆਂ ਨੇ, ਜਿਹੜੇ ਬਹੁਤ ਵੱਡੀ ਗਿਣਤੀ 'ਚ ਦੇਸ਼ 'ਚ ਵੀ ਨੇ, ਦੇਸ਼ ਦੇ ਖਿਲਾਫ ਜਿਹੜੇ ਸੋਚ ਲੈ ਕੇ ਬੈਠੇ ਨੇ, ਜਿਸ ਤਰ੍ਹਾਂ ਕਾਂਗਰਸ ਦਾ ਲੀਡਰ ਆ ਰਾਸ਼ਦ ਅਲਵੀ, ਉਹ ਆਪਣੀ ਸਪੀਚ 'ਚ ਕਿੱਡੀ ਅ, ਅ, ਦਲੇਰੀ ਨਾਲ ਕਹਿ ਰਿਹਾ ਕਿ ਮੁਰਸ਼ਿਦਾਬਾਦ ਜਿਹੜੀ ਹਿੰਸਾ ਹੋਈ ਆ, ਕਿਰਿਆ ਦੀ ਪ੍ਰਤੀਕਿਰਿਆ। ਕਿਹੜੀ ਕਿਰਿਆ? ਪਾਰਲੀਮੈਂਟ 'ਚ ਜਿਹੜਾ ਵਕਫ ਸੰਸ਼ੋਧਨ ਐਕਟ ਪਾਸ ਹੋਇਆ, ਉਹਨੂੰ ਕਿਰਿਆ ਦੱਸ ਰਿਹਾ ਤੇ ਉਹਦੀ ਪ੍ਰਤੀਕਿਰਿਆ 'ਚ ਉਹਨਾਂ ਦੀ ਹਿੰਸਾ ਨੂੰ ਉਚਿਤ ਠਹਿਰਾ ਰਿਹਾ। ਇਹੋ ਜਿਹੇ ਨਿਮਨ ਸਤਰ ਦੇ ਅਪਰਾਧੀ ਦੇ ਉੱਤੇ ਦੇਸ਼ ਧਰੋਹ ਦਾ ਪਰਚਾ ਸਰਕਾਰ ਨੂੰ ਦਰਜ ਕਰਨਾ ਚਾਹੀਦਾ ਔਰ ਮੁਰਸ਼ਿਦਾਬਾਦ 'ਚ ਵੀ ਇੱਕ ਕਹਿ ਲਓ ਕੀ ਕਹਿੰਦੇ ਸਰਜੀਕਲ ਸਟ੍ਰਾਈਕ ਟਾਈਪ ਹੋਣੀ ਚਾਹੀਦੀ ਦੇਸ਼ ਦੇ ਦੁਸ਼ਮਣਾਂ ਤੇ, ਜਿਹੜੇ ਉੱਥੇ ਅਲਪਸੰਖਿਅਕ ਹਿੰਦੂਆਂ ਦੇ ਉੱਤੇ ਹਿੰਸਾ ਕਰ ਰਹੇ ਨੇ। ਜਿਹੜੇ ਕਸ਼ਮੀਰ 'ਚ ਸ਼ਹੀਦ ਹੋਏ ਨੇ Pahalgam ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਨੂੰ ਦਸ ਦਸ ਕਰੋੜ ਮੁਆਵਜ਼ਾ ਮਿਲਣਾ ਚਾਹੀਦਾ। ਘਰ ਦੇ ਵਿੱਚੋਂ ਇੱਕ ਬੰਦੇ ਨੂੰ ਮਿਲਟਰੀ 'ਚ ਘੱਟ ਤੋਂ ਘੱਟ ਸੈਕੰਡ ਲੈਫਟੀਨੈਂਟ ਦੀ ਜੌਬ ਡਾਇਰੈਕਟ ਮਿਲਣੀ ਚਾਹੀਦੀ ਆ ਔਰ ਜਿਹੜੇ ਸਾਡੇ ਦੇਸ਼ ਭਗਤ ਸਮਾਜ ਹੈ, ਉਹਨਾਂ ਨੂੰ ਸਕੂਲਾਂ 'ਚ ਮਿਲਟਰੀ ਦੀ ਟ੍ਰੇਨਿੰਗ ਅਨਿਵਾਰਿਆ ਕੀਤੀ ਜਾਣੀ ਚਾਹੀਦੀ ਆ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅੱਜ ਅਸੀਂ ਇੱਕ ਮੰਗ ਪੱਤਰ ਦਿੱਤਾ ਕਿ ਕਸ਼ਮੀਰ ਜਾਣ ਵਾਲੇ ਟੂਰਿਸਟ ਨੂੰ ਆਰਜੀ ਤੌਰ ਦੇ ਉੱਤੇ ਹਥਿਆਰ ਦਾ ਲਾਇਸੈਂਸ ਵੀ ਦੇਣਾ ਚਾਹੀਦਾ, ਜੇ ਕੋਈ ਉਹਨਾਂ ਵੱਲ ਮਾੜੀ ਨਜ਼ਰ ਨਾਲ ਦੇਖੇ, ਉਹ ਮੌਕੇ ਤੇ ਹੀ ਉਹਨੂੰ ਜਵਾਬ ਦੇ ਸਕਣ। ਔਰ ਇਹ ਸਾਰੀ ਚੀਜ਼ਾਂ ਦਾ ਮੰਗ ਪੱਤਰ ਅੱਜ ਅਸੀਂ ਮਾਰਫਤ ਡਿਪਟੀ ਕਮਿਸ਼ਨਰ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਾਮ ਭੇਜ ਰਹੇ ਹਾਂ।
ਜੀ, ਸੋ ਇੱਕ ਚੀਜ਼ ਅ, ਜੋ ਕਿ ਉੱਥੇ ਲਾਈਵ ਸੈਲਾਨੀ ਵੀਡੀਓਜ਼ ਰਿਕਾਰਡ ਕਰ ਰਹੇ ਸੀ, ਅੱਖੀ ਅ, ਜਿਨ੍ਹਾਂ ਨੇ ਪੂਰਾ ਅ, ਮੰਜ਼ਰ ਦੇਖਿਆ ਵਾ, ਤੱਕਿਆ ਵਾ, ਉਹ ਕਹਿੰਦੇ ਨੇ ਕਿ ਅ, ਧਰਮ ਪੁੱਛ ਪੁੱਛ ਕੇ ਮਾਰਿਆ ਗਿਆ ਵਾ, ਚੁਣ ਚੁਣ ਕੇ ਮਾਰੇ ਗਏ ਨੇ ਇੱਕ ਵਿਸ਼ੇਸ਼ ਧਰਮ ਦੇ ਲੋਕ।
ਇਹ ਜਿਸਲੇ ਅਪੀਜ਼ਮੈਂਟ ਦੀ ਪੋਲਿਟਿਕਸ ਦੇਸ਼ ਦੇ ਵਿੱਚ ਹੋਊਗੀ, ਇੱਕ ਸਮਾਜ ਨੂੰ ਤੁਸੀਂ ਅਧਿਕਾਰ ਸੰਵਿਧਾਨ ਤੋਂ ਉੱਤੇ ਦਵੋਗੇ, ਤਾਂ ਉਹਨਾਂ ਨੂੰ ਹਮੇਸ਼ਾ ਹੱਕ ਨਾਲ ਆਪਣੇ ਨਜਾਇਜ਼ ਮੰਗਾਂ ਕਰਨ ਦਾ ਵੀ ਹੌਸਲਾ ਮਿਲਦਾ ਰਹੂਗਾ। ਇਹ ਜਿਹੜੀ ਅਪੀਜ਼ਮੈਂਟ, ਤੁਸ਼ਟੀਕਰਨ ਦੀ ਰਾਜਨੀਤੀ ਆ, ਇਹ ਦੇਸ਼ ਨੂੰ ਖੋਖਲਾ ਕਰ ਰਹੀ ਹੈ, ਦੂਸਰਾ ਫਿਰ ਪਾਕਿਸਤਾਨ ਬਣਾਉਣ ਵਾਲੇ ਪਾਸੇ ਲੈ ਕੇ ਜਾ ਰਹੀ ਹੈ। ਇਹਨੂੰ ਸਿਰੇ ਤੋਂ ਕੁਚਲਣ ਦੀ ਜ਼ਰੂਰਤ ਹੈ।
ਗਵਾਂਢੀ ਦੇਸ਼ ਦਾ ਇਸ ਵਿੱਚ ਹੱਥ ਤੁਹਾਨੂੰ ਲੱਗਦਾ ਕਿੰਨਾ ਕੁ ਹੋ ਸਕਦਾ?
ਗਵਾਂਢੀ ਦੇਸ਼ ਨਾਲੋਂ ਇਸ ਦੇਸ਼ 'ਚ ਜਿਹੜੇ ਸਲੀਪਰ ਸੈੱਲ ਨੇ, ਉਹਨਾਂ ਦੇ ਉੱਤੇ ਸਖਤੀ ਨਾਲ ਕੰਮ ਕਰਨ ਦੀ ਜ਼ਰੂਰਤ ਹੈ। ਗਵਾਂਢੀ ਦੇਸ਼ ਦੀ ਕੀ ਜ਼ਰੂਰਤ ਹੋ ਸਕਦੀ ਹੈ ਜੇ ਇਸ ਦੇਸ਼ 'ਚ ਗੱਦਾਰ ਨਾ ਹੋਣ? ਉਹ ਗੱਦਾਰਾਂ ਨੂੰ ਪਹਿਲਾਂ ਸਿਰ 'ਚ ਗੋਲੀ ਮਾਰਨੀ ਚਾਹੀਦੀ ਆ।
ਅੱਛਾ, ਇੱਕ ਗੱਲ ਇਹ ਵੀ ਆਉਂਦੀ ਹੈ ਕਿ ਪ੍ਰਤੀਕਿਰਿਆ ਵਾ ਜੋ ਕਿ ਅ, ਦੇਸ਼ ਦੇ ਵੱਲੋਂ ਵੀ ਬਰਾਬਰ ਕੀਤੀ ਜਾਂਦੀ ਵੈ, ਅ, ਮੌਕੇ ਤੇ ਹੀ ਅ, ਜੋ ਕਿ ਗ੍ਰਹਿ ਮੰਤਰੀ ਦੇਸ਼ ਦੇ ਉੱਤੇ ਪਹੁੰਚਦੇ ਨੇ, ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹਾਲਾਤ ਹੈ ਜੋ ਕਿ ਹੁਣ ਕਾਫੀ ਜ਼ਿਆਦਾ ਅ, ਬਦਲਦੇ ਵੀ ਦਿਖਾਈ ਦੇ ਰਹੇ ਨੇ ਦੇਸ਼ ਦੇ।
ਦੇਖੋ, ਉੜੀ ਦੇ ਵਿੱਚ ਹਮਲਾ ਹੋਇਆ, ਪੁਲਵਾਮਾ 'ਚ ਹੋਇਆ, ਉਸ ਤੋਂ ਬਾਅਦ ਸਰਜੀਕਲ ਸਟ੍ਰਾਈਕ ਹੋਈ, ਏਅਰ ਸਟ੍ਰਾਈਕ ਹੋਈ। ਦੇਸ਼ ਦੀ ਸਰਕਾਰ ਦੇ ਉੱਤੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੈ। ਸਾਡੀ ਦਿੱਤੀ ਇੱਕ ਇੱਕ ਵੋਟ, ਉਹਦਾ ਨਤੀਜਾ ਕਿ ਪਿਛਲੇ ਲੰਬੇ ਸਮੇਂ ਤੋਂ ਕਿਸੇ ਬਾਰਡਰ ਦੇ ਉੱਤੇ ਕੋਈ ਗੋਲੀ ਨਹੀਂ ਚੱਲ ਰਹੀ, ਸਾਡੇ ਜਵਾਨ ਸ਼ਹੀਦ ਨਹੀਂ ਹੋ ਰਹੇ। ਇਹ ਜਿਹੜਾ ਲੁੱਕ ਕੇ ਇੱਕ ਹਮਲਾ ਕੀਤਾ ਗਿਆ, ਇਹਦਾ ਮੂੰਹ ਤੋੜ ਜਵਾਬ ਸਾਡੀ ਦੇਸ਼ ਦੀ ਸਰਕਾਰ ਦੇਣ 'ਚ ਸਮਰੱਥ ਹੈ ਔਰ ਦਊਗੀ ਵੀ, ਇਹਦੇ 'ਚ ਸਾਨੂੰ ਕੋਈ ਸ਼ੱਕ ਨਹੀਂ ਹੈਗਾ।
ਜੀ, ਅ, ਵਿਸ਼ਵ ਪੱਧਰ ਤੇ ਵੀ ਬਿਆਨ ਆਏ ਨੇ, ਅ, ਜੋ ਡੋਨਾਲਡ ਟਰੰਪ ਨੇ ਵੀ ਟਵੀਟ ਕੀਤਾ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਾਲ ਵੀ ਕੀਤੀ ਹੈ ਕਿ ਅਸੀਂ ਇਸ ਮੁੱਦੇ ਦੇ ਵਿੱਚ ਆਤੰਕਵਾਦ ਦੇ ਖਿਲਾਫ ਤੁਹਾਡੇ ਨਾਲ ਬਰਾਬਰ ਖੜੇ ਹਾਂ।
ਕਮਜ਼ੋਰ ਦਾ ਕੋਈ ਦੋਸਤ ਨਹੀਂ ਹੁੰਦਾ, ਤਾਕਤਵਰ ਦੇ ਸਾਰੇ ਸਮਰਥਕ ਹੁੰਦੇ ਨੇ। ਜੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਸਾਡੇ ਦੇਸ਼ ਦੀ ਸਰਕਾਰ ਤਾਕਤਵਰ ਅਤੇ ਸਾਰੇ ਉਹਦੇ ਪਿੱਛੇ ਲੱਗ ਕੇ ਇੱਕ ਸਵਰ 'ਚ ਉਹਦਾ ਸਮਰਥਨ ਕਰਨਗੇ।
ਜੀ, ਅ, ਸੋ ਕਿਵੇਂ ਲੱਗਦਾ ਹੈ ਕਿ ਇਹ ਚੀਜ਼ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਕਾਫੀ ਜ਼ਿਆਦਾ ਅ, ਜੋ ਆਤੰਕੀ ਹਮਲੇ ਨੇ ਘਟ ਗਏ ਸੀਗੇ ਔਰ ਇੱਕ ਵਾਰ ਮੁੜ ਤੋਂ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਪਈਆਂ?
ਜਦੋਂ ਦੀ ਪੰਜ ਅਗਸਤ ਦੋ ਹਜ਼ਾਰ ਉੱਨੀ ਤੋਂ ਕੀ ਕਹਿੰਦੇ ਤਿੰਨ ਸੌ ਸੱਤਰ ਤੋੜੀ ਗਈ ਆ, ਉਸ ਤੋਂ ਬਾਅਦ ਇਹ ਪਹਿਲਾ ਅੱਤਵਾਦੀ ਹਮਲਾ ਜਿਹਦੇ 'ਚ ਐਡੇ ਵੱਡੇ ਪੱਧਰ ਦੇ ਉੱਤੇ ਦੇਸ਼ ਦਾ ਨਾਮ ਲੈਣ ਵਾਲੇ ਲੋਕਾਂ ਦੇ ਉੱਤੇ ਕਤਲ ਕੀਤੇ ਗਏ ਨੇ। ਉਮੀਦ ਆ ਕਿ ਸਰਕਾਰ ਇਸ ਮਾਮਲੇ ਸਖਤ ਤੋਂ ਸਖਤ ਕਾਰਵਾਈ ਦੇਸ਼ ਦੇ ਲੋਕਾਂ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਕਰੂਗੀ।
ਜੀ, ਸੋ ਬਿਲਕੁਲ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਗੱਲਬਾਤ ਕੀਤੀ ਜਾ ਰਹੀ ਹੈ ਔਰ ਅ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਜਦ ਆਪਣੇ ਅ, ਦੌਰੇ ਤੋਂ ਵਾਪਸ ਆਏ ਸੀ ਤਾਂ ਉਹਨਾਂ ਨੇ ਵੀ ਇਸ ਚੀਜ਼ ਨੂੰ ਅ, ਕਾਫੀ ਗੰਭੀਰ ਮੁੱਦਾ ਸਮਝਿਆ ਔਰ ਮੌਕੇ ਤੇ ਹੀ ਇਸ ਦੀ ਏਅਰਪੋਰਟ ਤੇ ਹੀ ਬੈਠਕ ਵੀ ਕੀਤੀ ਹੈ। ਪੂਰੇ ਦੇਸ਼ ਦੇ ਵਿੱਚ ਇਸ ਵਕਤ ਸ਼ੋਕ ਮਨਾਇਆ ਜਾ ਰਿਹਾ ਹੈ। ਜੋ ਅ, ਨਵ ਵਿਆਹੇ ਜੋੜੇ ਸੀਗੇ ਉੱਥੇ ਜੋ ਆਪਣਾ ਅ, ਜੋ ਟੂਰਿਜ਼ਮ ਦੇ ਲਈ ਗਏ ਸੀ, ਘੁੰਮਣ ਫਿਰਨ ਦੇ ਲਈ ਗਏ ਸੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅ, ਸ਼ਾਇਦ ਉਹਨਾਂ ਦੀ ਜ਼ਿੰਦਗੀ ਦੀ ਇਹ ਆਖਰੀ ਯਾਤਰਾ ਵੀ ਹੋ ਸਕਦੀ ਹੈ। ਔਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।